ਪੁਰਾਣੀ ਰੰਜਿਸ਼ ਦੇ ਤਹਿਤ ਅਣਪਛਾਤੇ ਵਿਅਕਤੀਆਂ ਨੇ ਘਰ ਤੇ ਚਲਾਈਆਂ ਤਾੜ-ਤਾੜ ਗੋਲੀਆਂ।
ਰਾਤ ਤਕਰੀਬਨ 11:15 ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਲਾਈ ਗੇਟ ਦੇ ਵਿੱਚ ਅਮਨ ਬਸਰਾ ਅਤੇ ਸਾਬੀ ਬਸਰਾ ਦੇ ਘਰ ਜਿਹੜੀਆਂ ਉਹ ਕੁਝ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ।
ਸਾਰੀ ਘਟਨਾ CCTV ਕੈਮਰੇ 'ਚ ਹੋਈ ਕੈਦ।
ਮੌਕੇ ਤੋਂ 7 ਤੋਂ 8 ਜਿਹੜੇ ਖੋਲ ਬਰਾਮਦ ਹੋਏ ਨੇ।
ਹਮਲਾਵਰਾਂ ਨੇ ਘਰ 'ਚ ਦਾਖਲ ਹੋ ਕੇ ਰੌਂਦ ਕੀਤੇ ਫਾਇਰ। police ਨੇ ਮੌਕੇ ਤੇ ਪਹੁੰਚ CCTV footage ਨੂੰ ਲਿਆ ਕਬਜ਼ੇ 'ਚ। CCTV footage ਦੇ ਆਧਾਰ ਤੇ ਹਮਲਾਵਰਾਂ ਤੇ ਕੀਤਾ ਜਾਵੇਗਾ ਮਾਮਲਾ ਦਰਜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ। ਫਗਵਾੜੇ ਦੇ ਮਹੱਲਾ ਪਲਾਈ ਗੇਟ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਦੇਰ ਰਾਤ ਪੁਰਾਣੀ ਰੰਜਿਸ਼ ਦੇ ਚਲਦਿਆਂ ਹਮਲਾਵਰਾਂ ਵੱਲੋਂ ਇੱਕ ਘਰ ਅੰਦਰ ਦਾਖਲ ਹੋ ਕੇ ਗੋਲੀਆਂ ਚਲਾਉਣ ਦੀ ਸੂਚਨਾ ਮਿਲੀ ਹੈ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਗੋਲੀਬਾਰੀ ਮਹੱਲਾ ਪਲਾਈ ਗੇਟ ਦੇ ਰਹਿਣ ਵਾਲੇ ਕੁਲਜੀਤ ਬਸਰਾ ਉਰਫ ਸਾਬੀ ਪੁੱਤਰ ਕੁਲਦੀਪ ਦੇ ਘਰ 'ਚ ਹੋਈ ਹੈ ਅਤੇ ਇਸ ਦਾ ਮੁੱਖ ਕਾਰਨ ਆਪਸੀ ਰੰਜਿਸ਼ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਿਕ ਮੁਹੱਲੇ ਦੇ ਵਿੱਚ ਰਹਿਣ ਵਾਲੇ ਕੁਝ ਵਿਅਕਤੀਆਂ ਦੀ ਕੁਲਜੀਤ ਬਸਰਾ ਉਰਫ ਸਾਬੀ ਨਾਲ ਪੁਰਾਣੀ ਰੰਜਿਸ਼ ਸੀ, ਜਿਸ ਦੇ ਚਲਦਿਆਂ ਹੀ ਬੀਤੀ ਦੇਰ ਰਾਤ 10:30 ਵਜੇ ਦੇ ਕਰੀਬ ਉਕਤ ਹਮਲਾਵਰਾਂ ਨੇ ਘਰ ਵਿੱਚ ਦਾਖਲ ਹੋ ਕੇ 8 ਤੋਂ 9 ਦੇ ਕਰੀਬ ਰੌਂਦ ਫਾਇਰ ਕੀਤੇ ਤੇ ਬੜੀ ਹੀ ਹੁਸ਼ਿਆਰੀ ਦੇ ਨਾਲ ਫਰਾਰ ਹੋ ਗਏ। ਰਾਹਤ ਦੀ ਗੱਲ ਹੈ ਕਿ ਇਸ ਗੋਲੀਬਾਰੀ ਦੌਰਾਨ ਕਿਸੇ ਵੀ ਵਿਅਕਤੀ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਨਹੀਂ ਆਈ। ਸਾਰੀ ਵਾਰਦਾਤ ਘਰ ਦੇ ਅੰਦਰ ਤੇ ਬਾਹਰ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਗੋਲੀਆਂ ਚੱਲਣ ਦੀ ਸੂਚਨਾ ਮਿਲਦੇ ਹੀ ਥਾਣਾ ਮੁਖੀ ਮੈਡਮ ਊਸ਼ਾ ਰਾਣੀ police ਟੀਮ ਨਾਲ ਮੌਕੇ ਤੇ ਪਹੁੰਚ ਕੇ CCTV footage ਹਾਸਿਲ ਕਰਨ ਤੋਂ ਬਾਅਦ ਦੋਸ਼ੀਆਂ ਦੀ ਭਾਲ ਵਿੱਚ ਜੁਟ ਜਾਂਦੇ ਨੇ। ਇਸ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ SHO madam Usha ਰਾਣੀ ਨੇ ਦੱਸਿਆ ਕਿ police ਨੇ ਕੁਲਜੀਤ ਬਸਰਾ ਦੇ ਬਿਆਨਾਂ ਦੇ ਆਧਾਰ ਤੇ
ਇੱਕ ਜਾਣਕਾਰੀ ਦਈਓ ਜਿਹੜੀ ਪਲਾਈ ਗੇਟ ਰਾਤੀ ਵਾਰਦਾਤ ਹੋਈ ਹੈ।
ਹਾਂਜੀ, ਮੈਂ ਇੰਸਪੈਕਟਰ ਊਸ਼ਾ, ਮੁੱਖ ਅਫਸਰ ਥਾਣਾ ਸਿਟੀ PHAGWARA ਕੰਮ ਕਰ ਰਹੀ ਹਾਂ। ਰਾਤ ਤਕਰੀਬਨ 11:15 ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਲਾਈ ਗੇਟ ਦੇ ਵਿੱਚ ਅਮਨ ਬਸਰਾ ਅਤੇ ਸਾਬੀ ਬਸਰਾ ਦੇ ਘਰ ਜਿਹੜੀਆਂ ਉਹ ਕੁਝ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਮੌਕੇ ਤੇ ਅਸੀਂ ਤੁਰੰਤ ਪਹੁੰਚ ਕੇ ਜਿਹੜੀ ਇਹ ਮੌਕਾ ਵੈਰੀਫਾਈ ਕੀਤਾ ਗਿਆ। ਮੌਕੇ ਤੋਂ 7 ਤੋਂ 8 ਜਿਹੜੇ ਖੋਲ ਬਰਾਮਦ ਹੋਏ ਨੇ ਐਂਡ CCTV footage ਵਗੈਰਾ ਦੇਖਣ ਤੋਂ ਬਾਅਦ ਅਸੀਂ ਜਿਹੜੀ ਹੈ 188/25 ਵੱਖ-ਵੱਖ ਧਾਰਾਵਾਂ 109 BNS, 333 BNS, 191 3 BNS, 190 BNS and 2554 59 ਦੇ ਤਹਿਤ ਜਿਹੜਾ 2 ਬਾਈ ਨੇਮ ਤੇ 4 ਅਨਨੋਨ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਹੈ।
ਮੈਡਮ, ਇਹਨਾਂ ਦੇ ਕੋਈ ਪਹਿਲੋਂ ਵੀ ਪਰਚੇ ਚੱਲ ਰਹੇ ਆ?
ਜੀ ਬਿਲਕੁਲ, ਜਿਹੜਾ ਰਾਹੁਲ ਨਾਮ ਦਾ ਦੋਸ਼ੀ ਇਹਦੇ ਵਿੱਚ, ਉਹਦੇ ਖਿਲਾਫ ਆਲਰੇਡੀ ਦੋ ਪਰਚੇ ਦਰਜ ਨੇ। ਬਾਕੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਉਹ ਕਰ ਰਹੇ ਹਾਂ ਜੀ।
ਪੁਰਾਣੀ ਰੰਜਿਸ਼ ਦੇ ਤਹਿਤ ਅਣਪਛਾਤੇ ਵਿਅਕਤੀਆਂ ਨੇ ਘਰ ਤੇ ਚਲਾਈਆਂ ਤਾੜ-ਤਾੜ ਗੋਲੀਆਂ।
ਰਾਤ ਤਕਰੀਬਨ 11:15 ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਲਾਈ ਗੇਟ ਦੇ ਵਿੱਚ ਅਮਨ ਬਸਰਾ ਅਤੇ ਸਾਬੀ ਬਸਰਾ ਦੇ ਘਰ ਜਿਹੜੀਆਂ ਉਹ ਕੁਝ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ।
ਸਾਰੀ ਘਟਨਾ CCTV ਕੈਮਰੇ 'ਚ ਹੋਈ ਕੈਦ।
ਮੌਕੇ ਤੋਂ 7 ਤੋਂ 8 ਜਿਹੜੇ ਖੋਲ ਬਰਾਮਦ ਹੋਏ ਨੇ।
ਹਮਲਾਵਰਾਂ ਨੇ ਘਰ 'ਚ ਦਾਖਲ ਹੋ ਕੇ ਰੌਂਦ ਕੀਤੇ ਫਾਇਰ। ਪੁਲਿਸ ਨੇ ਮੌਕੇ ਤੇ ਪਹੁੰਚ CCTV footage ਨੂੰ ਲਿਆ ਕਬਜ਼ੇ 'ਚ। CCTV footage ਦੇ ਆਧਾਰ ਤੇ ਹਮਲਾਵਰਾਂ ਤੇ ਕੀਤਾ ਜਾਵੇਗਾ ਮਾਮਲਾ ਦਰਜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ। ਫਗਵਾੜੇ ਦੇ ਮਹੱਲਾ ਪਲਾਈ ਗੇਟ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਦੇਰ ਰਾਤ ਪੁਰਾਣੀ ਰੰਜਿਸ਼ ਦੇ ਚਲਦਿਆਂ ਹਮਲਾਵਰਾਂ ਵੱਲੋਂ ਇੱਕ ਘਰ ਅੰਦਰ ਦਾਖਲ ਹੋ ਕੇ ਗੋਲੀਆਂ ਚਲਾਉਣ ਦੀ ਸੂਚਨਾ ਮਿਲੀ ਹੈ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਗੋਲੀਬਾਰੀ ਮਹੱਲਾ ਪਲਾਈ ਗੇਟ ਦੇ ਰਹਿਣ ਵਾਲੇ ਕੁਲਜੀਤ ਬਸਰਾ ਉਰਫ ਸਾਬੀ ਪੁੱਤਰ ਕੁਲਦੀਪ ਦੇ ਘਰ 'ਚ ਹੋਈ ਹੈ ਅਤੇ ਇਸ ਦਾ ਮੁੱਖ ਕਾਰਨ ਆਪਸੀ ਰੰਜਿਸ਼ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਿਕ ਮੁਹੱਲੇ ਦੇ ਵਿੱਚ ਰਹਿਣ ਵਾਲੇ ਕੁਝ ਵਿਅਕਤੀਆਂ ਦੀ ਕੁਲਜੀਤ ਬਸਰਾ ਉਰਫ ਸਾਬੀ ਨਾਲ ਪੁਰਾਣੀ ਰੰਜਿਸ਼ ਸੀ, ਜਿਸ ਦੇ ਚਲਦਿਆਂ ਹੀ ਬੀਤੀ ਦੇਰ ਰਾਤ 10:30 ਵਜੇ ਦੇ ਕਰੀਬ ਉਕਤ ਹਮਲਾਵਰਾਂ ਨੇ ਘਰ ਵਿੱਚ ਦਾਖਲ ਹੋ ਕੇ 8 ਤੋਂ 9 ਦੇ ਕਰੀਬ ਰੌਂਦ ਫਾਇਰ ਕੀਤੇ ਤੇ ਬੜੀ ਹੀ ਹੁਸ਼ਿਆਰੀ ਦੇ ਨਾਲ ਫਰਾਰ ਹੋ ਗਏ। ਰਾਹਤ ਦੀ ਗੱਲ ਹੈ ਕਿ ਇਸ ਗੋਲੀਬਾਰੀ ਦੌਰਾਨ ਕਿਸੇ ਵੀ ਵਿਅਕਤੀ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਨਹੀਂ ਆਈ। ਸਾਰੀ ਵਾਰਦਾਤ ਘਰ ਦੇ ਅੰਦਰ ਤੇ ਬਾਹਰ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਗੋਲੀਆਂ ਚੱਲਣ ਦੀ ਸੂਚਨਾ ਮਿਲਦੇ ਹੀ ਥਾਣਾ ਮੁਖੀ ਮੈਡਮ ਊਸ਼ਾ ਰਾਣੀ ਪੁਲਿਸ ਟੀਮ ਨਾਲ ਮੌਕੇ ਤੇ ਪਹੁੰਚ ਕੇ CCTV footage ਹਾਸਿਲ ਕਰਨ ਤੋਂ ਬਾਅਦ ਦੋਸ਼ੀਆਂ ਦੀ ਭਾਲ ਵਿੱਚ ਜੁਟ ਜਾਂਦੇ ਨੇ। ਇਸ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਸਿਟੀ ਦੇ SHO madam Usha ਰਾਣੀ ਨੇ ਦੱਸਿਆ ਕਿ ਪੁਲਿਸ ਨੇ ਕੁਲਜੀਤ ਬਸਰਾ ਦੇ ਬਿਆਨਾਂ ਦੇ ਆਧਾਰ ਤੇ
ਇੱਕ ਜਾਣਕਾਰੀ ਦਈਓ ਜਿਹੜੀ ਪਲਾਈ ਗੇਟ ਰਾਤੀ ਵਾਰਦਾਤ ਹੋਈ ਹੈ।
ਹਾਂਜੀ, ਮੈਂ ਇੰਸਪੈਕਟਰ ਊਸ਼ਾ, ਮੁੱਖ ਅਫਸਰ ਥਾਣਾ ਸਿਟੀ PHAGWARA ਕੰਮ ਕਰ ਰਹੀ ਹਾਂ। ਰਾਤ ਤਕਰੀਬਨ 11:15 ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਲਾਈ ਗੇਟ ਦੇ ਵਿੱਚ ਅਮਨ ਬਸਰਾ ਅਤੇ ਸਾਬੀ ਬਸਰਾ ਦੇ ਘਰ ਜਿਹੜੀਆਂ ਉਹ ਕੁਝ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਮੌਕੇ ਤੇ ਅਸੀਂ ਤੁਰੰਤ ਪਹੁੰਚ ਕੇ ਜਿਹੜੀ ਇਹ ਮੌਕਾ ਵੈਰੀਫਾਈ ਕੀਤਾ ਗਿਆ। ਮੌਕੇ ਤੋਂ 7 ਤੋਂ 8 ਜਿਹੜੇ ਖੋਲ ਬਰਾਮਦ ਹੋਏ ਨੇ ਐਂਡ CCTV footage ਵਗੈਰਾ ਦੇਖਣ ਤੋਂ ਬਾਅਦ ਅਸੀਂ ਜਿਹੜੀ ਹੈ 188/25 ਵੱਖ-ਵੱਖ ਧਾਰਾਵਾਂ 109 BNS, 333 BNS, 191 3 BNS, 190 BNS and 2554 59 ਦੇ ਤਹਿਤ ਜਿਹੜਾ ਦੋ ਬਾਈ ਨੇਮ ਤੇ ਚਾਰ ਅਨਨੋਨ ਵਿਅਕਤੀਆਂ ਦੇ ਖਿਲਾਫ ਪਰਚਾ ਦਰਜ ਕੀਤਾ ਹੈ।
ਮੈਡਮ, ਇਹਨਾਂ ਦੇ ਕੋਈ ਪਹਿਲੋਂ ਵੀ ਪਰਚੇ ਚੱਲ ਰਹੇ ਆ?
ਜੀ ਬਿਲਕੁਲ, ਜਿਹੜਾ ਰਾਹੁਲ ਨਾਮ ਦਾ ਦੋਸ਼ੀ ਹੈ ਇਹਦੇ ਵਿੱਚ, ਉਹਦੇ ਖਿਲਾਫ ਆਲਰੇਡੀ ਦੋ ਪਰਚੇ ਦਰਜ ਨੇ। ਬਾਕੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਉਹ ਕਰ ਰਹੇ ਹਾਂ ਜੀ।